ਮਿਲਦੀ ਹੈ, ਕਿਤੇ ਮੰਥਲੀ ਮਿਲਦੀ ਹੈ, ਪਰ ਹਰ ਇੱਕ ਬੰਦਾ ਕੰਮ ਪਹਿਲਾਂ ਕਰਾਉਂਦਾ ਤੇ ਸੈਲਰੀ ਬਾਅਦ ਵਿੱਚ ਦਿੰਦਾ। ਇਹ ਪਰਮਾਤਮਾ ਹੀ ਹੈ ਜਿਹੜਾ ਸੁਆਸਾਂ ਦੀ ਸੈਲਰੀ ਸਾਨੂੰ ਪਹਿਲਾਂ ਦੇ ਰਿਹਾ ਤੇ ਆਪਾਂ ਬੰਦਗੀ ਰੂਪੀ ਕੰਮ, ਬੰਦਗੀ ਰੂਪੀ ਚਾਕਰੀ ਆਪਾਂ ਬਾਅਦ ਵਿੱਚ ਕਰਨੀ। ਤੇ ਜੇ ਬੰਦਾ ਸੈਲਰੀ ਕਿਤੋਂ ਹੋਰ ਲਵੇ ਤੇ ਕੰਮ ਕਿਤੇ ਹੋਰ ਕਵੇ, ਆਪਾਂ ਕਵਾਂਗੇ ਨਿਰਾ ਹੀ ਧੋਖਾ ਧੜੀ ਹੈ। ਇਹ ਤੇ ਚਾਰ ਸੌ ਵੀਹ ਹੈ ਜੀ ਵੀ ਤਨਖਾਹ ਕਿਤੋਂ ਹੋਰ ਤੇ ਕੰਮ ਕਿਤੇ ਹੋਰ। ਹੁਣ ਮਾਲਕ ਸਾਨੂੰ ਸੁਵਾਸਾਂ ਦੀ ਤਨਖਾਹ ਦੇ ਰਿਹਾ ਤੇ ਬੰਦਗੀ ਰੂਪੀ ਕੰਮ ਆਪਾਂ ਕੋਈ ਹੋਰ ਕਰੀਏ ਨਹੀਂ। ਸਭ ਕਹਿੰਦੇ ਜਦੋਂ ਵਜੋਂ ਸਾਹਿਬ ਕਾ ਸੇਵ ਬਰਾਨੀ, ਵਜੋਂ ਦਾ ਮਤਲਬ ਤਨਖਾਹ, ਸੈਲਰੀ, ਸਵਾਸਾਂ ਰੂਪੀ ਸੈਲਰੀ ਮਾਲਕ ਦੀ ਤੇ ਬੰਦਗੀ ਜਠੇਰਿਆਂ ਦੀ, ਬੰਦਗੀ ਦਰਖਤਾਂ ਦੀ, ਪੂਜਾ ਸੱਪਾਂ ਤੇ ਗੁੱਗਿਆਂ ਦੀ, ਇਹ ਤੇ ਨਿਰਾ ਹੀ ਧੋਖਾ ਧੜੀ ਹੈ। ਬੰਦਗੀ ਵੀ ਉਹਦੀ ਕਰ ਜਿਹੜਾ ਤੈਨੂੰ ਸਵਾਸਾਂ ਰੂਪੀ ਸੈਲਰੀ ਦੇ ਰਿਹਾ। ਇਸ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਕਹੇ, ਮੇਰਾ ਚਿੱਤ ਉਹਦੇ ਨਾਲ ਜੁੜਿਆ ਹੋਇਆ, ਮੈਂ ਕਿਸੇ ਹੋਰ ਦੇ ਨਾਲ ਆਪਣਾ ਚਿੱਤ ਨਹੀਂ ਜੋੜਦਾ। ਜਿਹੜਾ ਮਾਲਕ ਦਾਤਾਂ ਦਿੰਦਾ ਸਾਨੂੰ ਸ਼ੁਕਰਾਨਾ ਵੀ ਉਹਦਾ ਕਰਨਾ ਚਾਹੀਦਾ। ਭਾਈ ਵੀਰ ਸਿੰਘ ਜੀ ਰੂਹਾਨੀ ਕਵੀ ਹੋਏ ਨੇ।